ਅਸਲਾਮ ਅਲੈਕਮ, ਤੁਸੀਂ ਦੇਖ ਰਹੇ ਹੋ Ashrif Voice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਤੁਹਾਡੇ ਵਾਸਤੇ ਅੱਜ giani Sant Singh ji maskeen ਦੀ ਬਹੁਤ ਵਧੀਆ ਕਥਾ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਪਤਾ ਹੈ ਕਿ ਆਪਣੇ ਚੈਨਲ ਤੇ ਤਕਰੀਬਨ 90% ਗਿਆਨੀ ਸੰਤ ਸਿੰਘ ਜੀ ਮਸਕੀਨ ਦੀਆਂ ਕਥਾ ਨੇ ਤੇ ਗਿਆਨੀ ਸੰਤ ਸਿੰਘ ਜੀ ਮਸਕੀਨ ਦੀ ਕਥਾ ਸੁਣ ਕੇ ਬਹੁਤ ਆਨੰਦ ਮਿਲਦਾ ਹੈ ਤੇ ਬਹੁਤ ਗਿਆਨ ਮਿਲਦਾ ਹੈ ਤੇ ਜ਼ਿੰਦਗੀ ਗੁਜ਼ਾਰਨ ਦੇ ਅਸੂਲ ਮਿਲਦੇ ਨੇ ਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੁਕੀਆਂ ਹੋਈਆਂ ਨੇ, ਇੰਨੀ ਜ਼ਿੰਦਗੀ ਗੁਜ਼ਾਰਨ ਦੇ ਬਾਵਜੂਦ ਉਹ ਨਹੀਂ ਪਤਾ ਚੱਲ ਸਕੀਆਂ, ਲੇਕਿਨ ਗਿਆਨੀ ਸੰਤ ਸਿੰਘ ਜੀ ਮਸਕੀਨ ਦੀ ਕਥਾ ਸੁਣਦੇ ਹਾਂ ਤੇ ਉਹ ਗੱਲਾਂ ਜਿਹੜੀਆਂ ਉਹ ਪਤਾ ਚੱਲਦੀਆਂ ਨੇ ਤੇ ਬਹੁਤ ਦਿਲੀ ਖੁਸ਼ੀ ਹੁੰਦੀ ਹੈ। ਤੇ ਖੈਰ ਅੱਜ ਬਹੁਤ ਹੀ ਵਧੀਆ ਉਹਨਾਂ ਦੀਆਂ ਕਥਾ ਦੇ ਵਿੱਚੋਂ ਇੱਕ ਵਧੀਆ ਕਥਾ ਲੈ ਕੇ ਹਾਜ਼ਰ ਹੋਏ ਹਾਂ। ਜਿਸ ਕਥਾ ਨੂੰ ਸੁਣੋਗੇ ਤਾਂ ਤੁਹਾਨੂੰ ਜ਼ਰੂਰ ਆਨੰਦ ਮਿਲੇਗਾ ਔਰ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ ਕਿ ਕਥਾ ਤੁਹਾਨੂੰ ਕੈਸੀ ਲੱਗੀ। ਤੇ ਚਲੋ ਹੁਣ ਕਰਨੇ ਹਾਂ ਵੀਡੀਓ ਸਟਾਰਟ ਤੇ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ।
ਨਵੀਂ ਵਿਆਹੀ ਹੋਈ ਨੂੰਹ ਆਈ ਹੈ ਘਰ ਨੂੰ, ਉਹ ਵੀ ਪਕੜਨਾ ਚਾਹੁੰਦੀ ਹੈ, ਪਰ ਬੁੱਢੀ ਸੱਸ ਵੀ ਪਕੜ ਜਕੜ ਆਪਣੀ ਵਧਾਈ ਬੈਠੀ ਹੈ, ਉਮਰ ਦੇ ਨਾਲ ਵੱਧਦੀ ਹੈ। ਝਗੜਾ ਇੱਥੋਂ ਸ਼ੁਰੂ ਹੁੰਦਾ ਹੈ, ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ। 99% ਘਰ ਉਜੜਦੇ ਨੇ, ਵੱਖ ਹੁੰਦੇ ਨੇ ਜਾਂ ਬਰਬਾਦ ਹੁੰਦੇ ਨੇ, ਗੁਸਤਾਖੀ ਮਾਫ ਇਸਤਰੀ ਕਰਕੇ ਹੁੰਦੇ ਨੇ। ਦੀਵਾ ਬਲੇ ਅੰਧੇਰਾ ਜਾਏ, ਗੁਰੂ ਨਾਨਕ ਪਹਿਲੇ ਪਾਤਸ਼ਾਹ ਜੀ ਦੇ ਬਾਅਦ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਪ੍ਰਭੂ ਦੀ ਬਾਣੀ ਦਾ ਪਾਠ ਇਧਰ ਕੀਤਾ, ਇਧਰ ਪਾਪ ਭਸਮ ਹੋ ਗਏ, ਪਾਪ ਖਾਧੇ ਗਏ, ਪਾਪ ਖਤਮ ਹੋ ਗਏ। ਪਾਠ ਕੀਤਾ ਹੈ, ਪਾਪ ਖਤਮ ਨਹੀਂ ਹੋਏ, ਦੁੱਖ ਖਤਮ ਨਹੀਂ ਹੋਏ। ਤੋ ਸਤਿਗੁਰੂ ਦੇਵ ਜੀ ਕਹਿੰਦੇ ਨੇ ਫਿਰ ਦੀਵਾ ਨਹੀਂ ਜਲਿਆ, ਫਿਰ ਇਹ ਨਹੀਂ ਚੱਲਿਆ, ਫਿਰ ਇਹ ਰਸਤੇ ਤੇ ਖੜਾ ਹੈ। ਨਹੀਂ ਤੇ ਐਸਾ ਨਹੀਂ ਹੈ ਇਧਰ ਦੀਵਾ ਬਾਲੀਏ ਤੇ ਮਹੀਨੇ ਬਾਅਦ ਹਨੇਰਾ ਜਾਏਗਾ, ਹੁਣੇ ਹੀ ਜਾਂਦਾ ਹੈ। ਪਾਠ ਮੈਂ ਹੁਣ ਕਰਾਂ ਤੇ ਪਾਪ ਮੇਰੇ ਅਗਲੇ ਜਨਮ ਦੇ ਚ ਮਿਟਣਗੇ, ਇਹ ਜਨਮ ਮੈਂ ਰੋਂਦਿਆਂ ਪਿੱਟਿਆਂ ਗੁਜ਼ਾਰਾਂਗਾ, ਇਹ ਜਨਮ ਮੈਂ ਦੁੱਖਾਂ ਦੇ ਚ ਗੁਜ਼ਾਰਾਂਗਾ, ਅਗਲੇ ਜਨਮ ਦੇ ਚ ਮੈਨੂੰ ਮੁਕਤੀ ਮਿਲੇਗੀ। ਐਸਾ ਗੁਰਬਾਣੀ ਨਹੀਂ ਮੰਨਦੀ, ਹੁਣੇ ਮਿਲਦੀ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ। ਤਤ ਕਹਿੰਦੇ ਨੇ ਉਸੇ ਵਕਤ, ਤਤ ਚਿੰਨ ਉਸੇ ਵਕਤ। ਭਾਰਤ ਵਿੱਚ ਰੇਲਵੇ ਦੇ ਵਿੱਚ ਲਿਖਿਆ ਹੁੰਦਾ ਹੈ ਰੇਲਵੇ ਸਟੇਸ਼ਨਾਂ ਤੇ, ਤਤਕਾਲ ਆਰਕਸ਼ਣ, ਕੋਈ ਹੁਣੇ ਦਸਤੀ ਰਿਜ਼ਰਵੇਸ਼ਨ ਲਿਓ, ਹੁਣੇ ਤਤਕਾਲ, ਜਿਹਨੂੰ ਕਰੰਟ ਬੁਕਿੰਗ ਕਹਿ ਦਿੰਦੇ ਨੇ, ਤਤਕਾਲ ਹੁਣੇ ਹੁਣੇ ਹੀ ਲੈ ਲਓ, ਜਿੱਧਰ ਦੀ ਸੀਟ ਚਾਹੀਦੀ ਹੈ ਹੁਣੇ ਹੀ ਲੈ ਲਓ। ਉਹ ਇਹਨਾਂ ਨੇ ਕਾਊਂਟਰ ਰੱਖਿਆ ਹੋਇਆ ਹੈ, ਤਤਕਾਲ ਆਰਕਸ਼ਣ, ਹੁਣੇ ਐਸੇ ਵਕਤ ਲੈ ਲਓ। ਤਤ ਗਿਆਨ ਤਿਸ ਮਨ ਪ੍ਰਗਟਾਇਆ, ਤਤ ਗਿਆਨ ਉਸੇ ਵਕਤ, ਇਧਰ ਭਰੋਸਾ ਵਜਿਆ, ਇਧਰ ਬ੍ਰਹਮ ਗਿਆਨ ਪ੍ਰਗਟ ਹੋ ਗਿਆ, ਇਧਰ ਭਰੋਸਾ ਵਜਿਆ, ਇਧਰ ਸਮਾਧੀ ਲੀਨ ਹੋ ਗਿਆ, ਇਧਰ ਭਰੋਸਾ ਵਜਿਆ, ਸਾਰੇ ਪਾਪ ਨਾਸ ਹੋ ਗਏ, ਦੁੱਖ ਨਾਸ ਹੋ ਗਏ, ਇਧਰ ਦੀਵਾ ਜਲਿਆ, 100 ਸਾਲ ਕੀ ਹਜ਼ਾਰਾਂ ਸਾਲ ਦਾ ਹਨੇਰਾ ਚਲਾ ਗਿਆ। ਦੀਵਾ ਬਲੇ ਹਨੇਰਾ ਜਾਏ। ਪਾਠ ਕੀਤਾ ਮੈਂ ਜਪਜੀ ਸਾਹਿਬ ਦਾ, ਅੰਧੇਰਾ ਮਿਟਿਆ ਨਹੀਂ। ਤੋ ਜਪਜੀ ਸਾਹਿਬ ਇੱਕ ਜੋਤ ਸੀ, ਮੇਰਾ ਹਿਰਦੇ ਦਾ ਦੀਵਾ ਜਲਿਆ ਨਹੀਂ, ਤੋ ਸ਼ਾਇਦ ਮੇਰੇ ਦੀਵੇ ਦੇ ਚ ਵੱਟ ਨਹੀਂ ਸੀ, ਸ਼ਾਇਦ ਮੇਰੇ ਦੀਵੇ 'ਚ ਤੇਲ ਨਹੀਂ ਸੀ, ਨਹੀਂ ਜਲਿਆ। ਅੰਧੇਰੇ ਦਾ ਅੰਧੇਰਾ ਹੈ। ਪਾਠ ਕਰਕੇ ਵੀ ਮੈਂ ਅੰਧੇਰੇ 'ਚ, ਕੀਰਤਨ ਸੁਣ ਕੇ ਵੀ ਮੈਂ ਅੰਧੇਰੇ 'ਚ, ਕੀਰਤਨ ਕਰਕੇ ਵੀ ਮੈਂ ਅੰਧੇਰੇ 'ਚ, ਕਥਾ ਕਰਕੇ ਵੀ ਮੈਂ ਅੰਧੇਰੇ 'ਚ, ਕਥਾ ਸੁਣ ਕੇ ਵੀ ਮੈਂ ਅੰਧੇਰੇ 'ਚ। ਗੁਸਤਾਖੀ ਮਾਫ ਬਰਦਾਸ਼ਤ ਕਰਨਾ, ਬਹੁ ਗਿਣਤੀ ਅੰਧੇਰੇ ਦੇ 'ਚ ਹੈ। ਭਾਵੇਂ ਦਾਨ ਵੀ ਹੈ, ਸੇਵਾ ਵੀ ਹੈ, ਕਥਾ ਵੀ ਹੈ, ਕੀਰਤਨ ਵੀ ਹੈ, ਸੁਣਨਾ ਵੀ ਹੈ, ਪੜ੍ਹਨਾ ਵੀ ਹੈ, ਜਪਣਾ ਵੀ ਹੈ, ਅੰਧੇਰਾ ਤੇ ਮਿਟਿਆ ਕੋਈ ਨਹੀਂ। ਉਹਦੀ ਜ਼ਿੰਦਗੀ ਦੱਸਦੀ ਪਈ ਹੈ, ਅੰਧੇਰਾ ਨਹੀਂ ਮਿਟਿਆ। ਉਹਦੇ ਜੀਵਨ ਦਾ ਢੰਗ ਦੱਸਦਾ ਪਿਆ, ਅੰਧੇਰਾ ਨਹੀਂ ਮਿਟਿਆ। ਇਹਦੇ ਹੌਕੇ ਦੱਸਦੇ ਪਏ ਨੇ, ਅੰਧੇਰਾ ਨਹੀਂ ਮਿਟਿਆ। ਇਹਦੀਆਂ ਮੁਰਝਾਈਆਂ ਹੋਈਆਂ ਅੱਖਾਂ ਦੱਸਦੀਆਂ ਪਈਆਂ ਨੇ, ਅੰਧੇਰਾ ਨਹੀਂ ਮਿਟਿਆ। ਇਹਦਾ ਚਿੰਤਾ ਦੇ ਵਿੱਚ ਗਰਸਿਆ ਹੋਇਆ ਮਨ ਦੱਸਦਾ ਪਿਆ, ਅੰਧੇਰਾ ਨਹੀਂ ਮਿਟਿਆ। ਇਹਦੇ ਦੁੱਖ ਦੱਸਦੇ ਪਏ ਨੇ, ਅੰਧੇਰਾ ਨਹੀਂ ਮਿਟਿਆ। ਦੀਵਾ ਬਲੇ ਅੰਧੇਰਾ ਜਾਏ। ਇਹ ਨਹੀਂ ਦੀਵਾ ਜਲਿਆ ਤਾਂ ਅੰਧੇਰਾ ਕੱਲ੍ਹ ਜਾਏਗਾ, ਮਹੀਨੇ ਬਾਅਦ ਜਾਏਗਾ। ਮੈਂ ਫਿਰ ਅਰਜ਼ ਕਰਾਂ, 200 ਮੀਲ ਦੀ ਵਾਟ ਹੈ, 50-60 ਮੀਲ ਦੀ ਰਫ਼ਤਾਰ ਤੇ ਚੱਲੀਏ, ਘੰਟੇ ਦੇ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ ਹੈ ਕਿੰਨੀ ਦੇਰ ਦੇ ਚ ਵਾਟ ਮੁੱਕ ਜਾਏਗੀ। ਇਸ ਤਰੀਕੇ ਨਾਲ ਹਜ਼ਾਰਾਂ ਮੀਲ ਦੀ ਵਾਟ ਨੂੰ ਵੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ, ਇੰਨੇ ਘੰਟਿਆਂ 'ਚ, ਇੰਨੇ ਦਿਨਾਂ 'ਚ ਮੁੱਕ ਜਾਏਗੀ। ਜੇ ਇਹ ਪੰਥ ਹੈ, ਰਸਤਾ ਹੈ, ਕਿਤਨਾ ਚੱਲੀਏ ਤੇ ਮੁੱਕੇਗਾ, ਕਦੋਂ ਪਹੁੰਚਾਂਗੇ, ਕਦੋਂ ਪਹੁੰਚਾਂਗੇ?
ਕਿੰਨੇ ਦਿਨ ਲੱਗਣਗੇ, ਕਿੰਨੇ ਮਹੀਨੇ ਲੱਗਣਗੇ? ਇੱਕ ਸੈਕਿੰਡ ਲੱਗਦਾ ਹੈ, ਇੱਕ ਪਲ। ਇਹਨੂੰ ਕਿਧਰੇ ਅਤਕਥਨੀ ਨਾ ਸਮਝ ਲੈਣਾ, ਇਹਨੂੰ ਕਿਧਰੇ ਵਧਾਈ ਹੋਈ ਗੱਲ ਨਾ ਸਮਝ ਲੈਣਾ। ਧੰਨ ਗੁਰੂ ਨਾਨਕ ਐਸਾ ਹੀ ਕਹਿੰਦੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਹੀ ਕਹਿੰਦੇ। ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਖ, ਨਿਮਖ ਇੱਕ ਸੈਕਿੰਡ, ਇੱਕ ਪਲ, ਇੱਕ ਪਲ ਦੇ ਵਿੱਚ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਣਗੇ। ਇੱਕ ਪਲ ਦੇ ਜਨਮਾਂ ਜਨਮਾਂਤਰਾਂ ਦੀ ਮੈਲ ਧੁਲ ਜਾਏਗੀ। ਇੱਕ ਪਲ ਦੇ ਵਿੱਚ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏਗੀ। ਜਿਹੜਾ ਕੰਮ ਇੱਕ ਪਲ ਦੇ ਵਿੱਚ ਹੋ ਸਕਦਾ ਹੈ, ਕਈਆਂ ਨੂੰ ਕਈ ਮਹੀਨੇ ਲੱਗ ਜਾਂਦੇ ਨੇ, ਕਈਆਂ ਨੂੰ ਕਈ ਸਾਲ ਲੱਗ ਜਾਂਦੇ ਨੇ, ਗੁਸਤਾਖੀ ਮਾਫ, ਬਥੇਰਿਆਂ ਨੂੰ ਤੇ ਕਈ ਜਨਮ ਲੱਗ ਜਾਂਦੇ ਨੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਦਿਸ ਪਿਆ, ਹੇ ਪ੍ਰਭੂ, ਜੰਮਿਆ ਮਰਿਆ ਕਈ ਜਨਮ ਵਿਛੜੇ ਹੀ ਰਹੇ, ਮਿਲਣਾ ਤੇ ਨਹੀਂ ਹੋਇਆ, ਖੇਡ ਤੇ ਨਹੀਂ ਬਣੇ। ਦੂਰ ਕਿਉਂ ਜਾਓ, ਇੱਕ ਸੂਫੀ ਸੰਤ ਈਰਾਨ ਦਾ ਰਹਿਣ ਵਾਲਾ, ਉਹ ਵੀ ਮੰਨਦਾ ਹੈ, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮੈਂ ਮਾ ਕੁਨਮ। ਐ ਖੁਦਾ, ਪਤਾ ਨਹੀਂ ਮੈਂ ਕਿਤਨੀ ਦਫਾ ਆ ਚੁੱਕਿਆ, ਬਾਰ ਬਾਰ ਆਇਆ, ਕੋਈ ਇੱਕ ਦਫਾ ਆਇਆ। ਕਈਆਂ ਦਾ ਪਿਓ ਬਣਿਆ, ਕਈਆਂ ਦਾ ਪੁੱਤਰ ਬਣਿਆ, ਕਈਆਂ ਦਾ ਪਤੀ ਬਣਿਆ, ਕਈਆਂ ਦੀ ਪਤਨੀ ਬਣਿਆ, ਕਈਆਂ ਦਾ ਭਰਾ ਬਣਿਆ, ਕਈਆਂ ਦੀ ਭੈਣ ਬਣਿਆ, ਕਈਆਂ ਨਾਲ ਰਿਸ਼ਤਾ ਜੁੜਿਆ, ਖੁਦਾ ਤੇਰੇ ਨਾਲ ਰਿਸ਼ਤਾ ਨਹੀਂ ਜੁੜਿਆ, ਨਹੀਂ ਜੁੜਿਆ। ਕਈ ਦਫਾ ਹੈ। ਭਗਤ ਕਬੀਰ ਵੀ ਕਹਿੰਦੇ ਨੇ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਇਆ। ਮਾਤਾ ਦੇ ਗਰਭ ਵਿੱਚ ਮੈਂ ਕਈ ਦਫਾ ਆ ਚੁੱਕਿਆ, ਮੈਨੂੰ ਪਤਾ ਚੱਲਿਆ ਕਦੋਂ? ਜਦ ਮੈਂ ਰਾਮ ਦੇ ਗਰਭ ਵਿੱਚ ਆਇਆ, ਮੈਂ ਰਾਮ ਨਾਮ ਦੇ ਸਮਾਇਆ, ਜਦ ਮੈਂ ਪ੍ਰਭੂ ਦੇ ਨਾਮ ਵਿੱਚ ਲੀਨ ਹੋਇਆ, ਮੈਨੂੰ ਪਤਾ ਚੱਲਿਆ ਤੇ ਗਰਭ ਦੇ ਵਿੱਚ ਮੈਂ ਕਈ ਦਫਾ ਆ ਚੁੱਕਿਆ, ਕਈ ਦਫਾ ਜੰਮ ਚੁੱਕਿਆ, ਕਈ ਦਫਾ ਮਰ ਚੁੱਕਿਆ। ਐਸੇ ਘਰ ਹਮ ਬਹੁਤ ਬਸਾਏ। ਇਸ ਤਰ੍ਹਾਂ ਦਾ ਘਰ ਜਿਹੜਾ ਮੇਰਾ ਹੁਣ ਹੈ, ਕਬੀਰ ਕਹਿੰਦੇ ਨੇ, ਇੱਥੇ ਮੈਂ ਕਈ ਦਫਾ ਵਸਾ ਚੁੱਕਿਆ, ਬਹੁਤ ਦਫਾ ਵਸਾ ਚੁੱਕਿਆ।
ਨਾਮ ਜਪਦਿਆਂ ਜਪਦਿਆਂ ਪਹਿਲੇ ਅੰਧੇਰਾ ਦਿਸਣ ਲੱਗ ਪੈਂਦਾ, ਕਿਉਂਕਿ ਅੱਖਾਂ ਖੁੱਲਦੀਆਂ ਨੇ, ਸਮਝ ਆ ਜਾਂਦੀ ਹੈ। ਨਾਮ ਜਪਦਿਆਂ ਜਪਦਿਆਂ ਪਹਿਲੇ ਔਗਣ ਦਿਖਾਈ ਦਿੰਦੇ ਨੇ, ਗੁਨਾਹ ਦਿਖਾਈ ਦਿੰਦੇ ਨੇ। ਇੱਕ ਗੁਨਾਹਗਾਰ ਮਨੁੱਖ ਨੂੰ ਆਪਣੇ ਗੁਨਾਹ ਨਹੀਂ ਦਿਖਾਈ ਦਿੰਦੇ, ਉਹ ਤੇ ਹੱਸ ਹੱਸ ਕੇ ਕਰਦਾ ਹੈ ਗੁਨਾਹ। ਇੱਕ ਪਾਪੀ ਨੂੰ ਆਪਣੇ ਪਾਪ ਨਹੀਂ ਦਿਖਾਈ ਦਿੰਦੇ, ਪਾਪ ਕਰਕੇ ਖੁਸ਼ ਹੁੰਦਾ ਹੈ। ਇੱਕ ਝੂਠ ਬੋਲਣ ਵਾਲੇ ਨੂੰ ਆਪਣਾ ਬੋਲਿਆ ਹੋਇਆ ਝੂਠ ਨਹੀਂ ਦਿਖਾਈ ਦਿੰਦਾ, ਉਹ ਤੇ ਝੂਠ ਚੱਲ ਜਾਏ ਖੁਸ਼ ਹੁੰਦਾ ਹੈ, ਪ੍ਰਸੰਨ ਹੁੰਦਾ ਹੈ। ਨਾਮ ਅਭਿਆਸੀ ਨੂੰ ਪਹਿਲਾਂ ਆਪਣੇ ਔਗਣ ਦਿਖਾਈ ਦੇਣ, ਪਾਪ ਦਿਖਾਈ ਦਿੰਦੇ, ਫਿਰ ਪੁੰਨ ਦਿਖਾਈ ਦੇਣ ਲੱਗ ਪੈਂਦਾ, ਫਿਰ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ। ਇਹ ਪਹਿਚਾਣ ਹੈ। ਜ਼ਿੰਦਗੀ ਭਰ ਕਈ ਸਤਸੰਗ ਕਰਦੇ ਰਹਿੰਦੇ ਨੇ, ਆਪਣੀਆਂ ਗਲਤੀਆਂ ਨਹੀਂ ਮੰਨਦੇ। ਆਪਣੀ ਗਲਤੀ ਮੰਨਣਾ, ਆਪਣੀ ਭੁੱਲ ਮੰਨਣਾ ਧਾਰਮਿਕ ਜਗਤ ਦਾ ਸਭ ਤੋਂ ਵੱਡਾ ਗੁਣ ਹੈ, ਸਭ ਤੋਂ ਵੱਡਾ ਗੁਣ ਹੈ। ਤਾਂ ਹੀ ਭੁੱਲ ਸੁਧਰੇਗੀ, ਤਾਂ ਹੀ ਗਲਤੀਆਂ ਦਾ ਸੁਧਾਰ ਹੋਵੇਗਾ। ਪਹਿਲੇ ਕਬੂਲ ਤੇ ਕਰੇ, ਪਰ ਕਬੂਲ ਤੇ ਤਾਂ ਕਰੇ ਜੇ ਦਿਸੇ। ਅੰਧਾ ਹੈ ਅਜੇ, ਅਜੇ ਅੱਖਾਂ ਨਹੀਂ ਖੁੱਲੀਆਂ, ਅਜੇ ਸਮਝ ਨਹੀਂ। ਬਹੁਤ ਜਨਮ ਵਿਛਰੇ ਥੇ ਮਾਧੋ, ਐਸੇ ਘਰ ਹਮ ਬਹੁਤ ਬਸਾਏ। ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਹ ਮੈਂ ਮਾ ਕੁਨਮ। ਐ ਯਾਰ, ਐ ਖੁਦਾ, ਤੈਨੂੰ ਆਪਣੇ ਘਰ ਦਾ ਮਹਿਮਾਨ ਬਣਾ ਸਕਾਂ, ਤੈਨੂੰ ਆਪਣੇ ਘਰ ਲਿਆ ਸਕਾਂ, ਪਤਾ ਨਹੀਂ ਮੈਂ ਕਿਤਨੀ ਦਫਾ ਆਇਆ, ਕਿਤਨੀ ਦਫਾ ਜੰਮਿਆ ਤੇ ਮਰਿਆ। ਬਥੇਰਿਆਂ ਨੂੰ ਯਾਰ ਬਣਾਇਆ, ਬਥੇਰਿਆਂ ਨੂੰ ਮਿੱਤਰ ਬਣਾਇਆ, ਬਥੇਰਿਆਂ ਨਾਲ ਸੰਬੰਧ ਜੁੜਿਆ, ਇਹ ਖੁਦਾ ਤੇਰੇ ਨਾਲ ਨਹੀਂ ਜੁੜਿਆ, ਤੇਰੇ ਨਾਲ ਨਹੀਂ ਜੁੜਿਆ। ਐਸੇ ਘਰ ਹਮ ਬਹੁਤ ਬਸਾਏ, ਇਸ ਤਰ੍ਹਾਂ ਦੇ ਘਰ ਤੇ ਅਸੀਂ ਕਈ ਵਸਾ ਚੁੱਕੇ ਹਾਂ। ਕਬੀਰ, ਸ਼ਾਇਦ ਮੈਂ ਅਰਜ਼ ਕੀਤੀ ਹੈ ਕਿ ਨਹੀਂ, ਅਗਰ ਇੱਕ ਪੁਰਸ਼ ਢੰਗ ਨਾਲ ਜੀਵੇ, ਮਰਿਆਦਾ ਅਨੁਸਾਰ ਜੀਵਦਾ ਰਹੇ, ਆਪਣੇ ਆਪ ਨੂੰ ਸੰਜਮ ਦੇ ਚ ਰੱਖੇ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ। ਉਹਦੇ ਸੁਭਾਅ ਦੇ ਚ ਹਲੇਮੀ ਆ ਜਾਏਗੀ, ਬਰਦਾਸ਼ਤ ਦਾ ਮਾਦਾ ਆ ਜਾਏਗਾ, ਸਹਿਨ ਸ਼ਕਤੀ ਆ ਜਾਏਗੀ। ਇਸਤਰੀ ਦਾ ਇਹ ਗੁਣ ਹੈ ਸੁਭਾਵਕ, ਸਹਿਨ ਸ਼ਕਤੀ ਆ ਜਾਏਗੀ, ਬਰਦਾਸ਼ਤ ਦਾ ਮਾਦਾ ਆ ਜਾਏਗਾ, ਹਲੇਮੀ ਆ ਜਾਏਗੀ, ਆਵਾਜ਼ ਦੇ ਚ ਬਾਰੀਕੀ ਆ ਜਾਏਗੀ, ਬੋਲਣ ਦੇ ਚ ਮਿਠਾਸ ਆ ਜਾਏਗਾ। ਅਗਰ ਇੱਕ ਇਸਤਰੀ ਸਹੀ ਢੰਗ ਨਾਲ ਜੀਵੀ ਹੈ, ਢੰਗ ਨਾਲ ਜੀਵੀ ਇਸਤਰੀ ਤੇ ਉਹ ਹੈ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ।
ਇਹ ਵੀ ਮੈਂ ਅਰਜ਼ ਕਰਾਂ, ਪਕੜ ਜਕੜ ਵੱਧ ਜਾਏਗੀ, ਘਰ ਦੀ ਪਕੜ ਜਕੜ ਵੱਧ ਜਾਏਗੀ। ਨਵੀਂ ਵਿਆਹੀ ਹੋਈ ਨੂੰਹ ਆਈ ਹੈ, ਘਰ ਨੂੰ ਉਹ ਵੀ ਪਕੜਨਾ ਚਾਹੁੰਦੀ ਹੈ, ਪਰ ਬੁੱਢੀ ਸੱਸ ਵੀ ਪਕੜ ਜਕੜ ਆਪਣੀ ਵਧਾਈ ਬੈਠੀ ਹੈ, ਉਮਰ ਦੇ ਨਾਲ ਵੱਧਦੀ ਹੈ। ਝਗੜਾ ਇੱਥੋਂ ਸ਼ੁਰੂ ਹੁੰਦਾ ਹੈ, ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ। 99% ਘਰ ਉਜੜਦੇ ਨੇ, ਵੱਖ ਹੁੰਦੇ ਨੇ ਜਾਂ ਬਰਬਾਦ ਹੁੰਦੇ ਨੇ, ਗੁਸਤਾਖੀ ਮਾਫ ਇਸਤਰੀ ਕਰਕੇ ਹੁੰਦੇ ਨੇ। ਐਸਾ ਹੁੰਦਾ ਹੈ। ਇੱਕ ਇਸਤਰੀ ਢੰਗ ਨਾਲ ਜੀਵੀਏ, ਮਰਿਆਦਾ ਅਨੁਸਾਰ ਜੀਵੀਏ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ, ਪਕੜ ਵੱਧ ਜਾਏਗੀ, ਆਵਾਜ਼ ਦੇ 'ਚ ਭਾਰੀਪਣ ਵੀ ਆ ਜਾਏਗਾ, ਸਹਿਨ ਸ਼ਕਤੀ ਵੀ ਘਟ ਜਾਏਗੀ, ਐਸਾ ਹੋ ਜਾਏਗਾ। ਕਿਉਂ? ਇੱਕ ਇਸਤਰੀ ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਕਿਉਂ ਹੋ ਜਾਂਦੀ ਹੈ? ਇੱਕ ਪੁਰਸ਼ ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਕਿਉਂ ਹੋ ਜਾਂਦਾ ਅਗਰ ਸਹੀ ਢੰਗ ਨਾਲ ਜੀਵਿਆ? ਪੁਰਸ਼ ਤੇ ਇਸਤਰੀ ਵਿਪਰੀਤ ਦੀ ਕਸ਼ਿਸ਼ ਦੇ ਵਿੱਚ ਜੀਵਦੇ ਨੇ। ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ, ਪੁਰਸ਼ ਦੇ ਅੰਦਰ ਪੁਰਸ਼ ਦੀ ਖਿੱਚ ਨਹੀਂ ਹੈ, ਇਸਤਰੀ ਦੀ ਹੈ। ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ, ਪੁਰਸ਼ ਦੀ ਹੈ, ਵਿਪਰੀਤ ਦੀ ਕਸ਼ਿਸ਼, ਕਿਉਂਕਿ ਇਸਤਰੀ ਤੇ ਉਹ ਹੈ ਹੀ, ਉਹ ਤੇ ਹੈ ਹੀ। ਇਸਤਰੀ ਇਸਤਰੀ ਰੂਪ ਦੀ ਕਸ਼ਿਸ਼ ਦੇ ਚ ਨਹੀਂ ਜੀਵਦੀ, ਪੁਰਸ਼ ਦੀ ਕਸ਼ਿਸ਼ ਦੇ ਜੀਵਦੀ ਹੈ। ਇਹ ਪੁਰਸ਼ ਪਿਤਾ ਹੋ ਸਕਦਾ ਹੈ, ਇਹ ਪੁਰਸ਼ ਪਤੀ ਹੋ ਸਕਦਾ ਹੈ, ਇਹ ਪੁਰਸ਼ ਭਰਾ ਹੋ ਸਕਦਾ ਹੈ, ਇਹ ਪੁਰਸ਼ ਪੁੱਤਰ ਹੋ ਸਕਦਾ ਹੈ, ਉਹਦੀ ਕਸ਼ਿਸ਼ ਦੇ ਜੀਵਦੀ ਹੈ। ਇੱਕ ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਜੀਵਦਾ ਹੈ। ਇਹ ਇਸਤਰੀ ਮਾਂ ਹੋ ਸਕਦੀ ਹੈ, ਇਹ ਇਸਤਰੀ ਭੈਣ ਹੋ ਸਕਦੀ ਹੈ, ਇਹ ਇਸਤਰੀ ਪਤਨੀ ਹੋ ਸਕਦੀ ਹੈ, ਇਹ ਇਸਤਰੀ ਛੋਟੀ ਕੰਨਿਆ ਬੱਚੀ ਹੋ ਸਕਦੀ ਹੈ। ਵਿਪਰੀਤ ਦੀ ਕਸ਼ਿਸ਼, ਉਹ ਜਿਹੜੀ ਕਸ਼ਿਸ਼ ਹੈ ਉਹ ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਨੂੰ ਨਾਰੀ ਜੈਸਾ ਬਣਾ ਦਿੰਦੀ ਹੈ, ਬਿਰਧ ਹੁੰਦਿਆਂ ਹੋਇਆਂ ਨਾਰੀ ਨੂੰ ਪੁਰਸ਼ ਜੈਸਾ ਬਣਾ ਦਿੰਦੀ ਹੈ। ਐਸਾ ਅਸੀਂ ਦੇਖ ਵੀ ਸਕਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਾਲ ਕੰਨਿਆ ਕੋ ਜੈਸੇ ਬਾਪ ਪਿਆਰਾ। ਗੁਰੂ ਨਾਨਕ ਦੇਵ ਜੀ, ਛੋਟੀ ਜਿਹੀ ਕੰਨਿਆ ਹੈ, ਪਿਓ ਦੀ ਤਰਫ ਭੱਜਦੀ ਹੈ, ਪਿਓ ਦੇ ਪੈਰਾਂ ਨਾਲ ਲਿਪਟਦੀ ਹੈ, ਪਿਓ ਦੇ ਗਲੇ ਲੱਗਦੀ ਹੈ। ਪਰ ਛੋਟਾ ਜਿਹਾ ਮਾਸੂਮ ਲੜਕਾ ਹੈ, ਮਾਂ ਦੀ ਤਰਫ ਲੱਭਦਾ ਹੈ।
ایہہ ਮਾਂ ਦੀ ਤਰਫ ਭੱਜਦਾ ਹੈ। ਵਿਪਰੀਤ ਦੀ ਕਸ਼ਿਸ਼।
giani Sant Singh ji maskeen, ਬਹੁਤ ਵਧੀਆ ਕਥਾ ਸੀ, ਗਿਆਨ ਵਾਲੀ ਕਥਾ ਸੀ। ਗਿਆਨੀ ਸੰਤ ਸਿੰਘ ਜੀ ਮਸਕੀਨ ਨੇ ਇਹਦੇ ਵਿੱਚ ਇਹ ਨੁਕਤਾ ਸਮਝਾਇਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਮਤਲਬ ਗੁਰਬਾਣੀ ਦਾ ਜਿਹੜੇ ਪਾਠ ਵੀ ਕਰਦੇ ਨੇ ਤੇ ਗੁਰਬਾਣੀ ਨੂੰ ਪੜ੍ਹਦੇ ਨੇ, ਲੇਕਿਨ ਫਿਰ ਵੀ ਉਹਨਾਂ ਦਾ ਦੀਵਾ ਨਹੀਂ ਜਲਦਾ। ਔਰ ਕਬੀਰ ਜੀ ਜਿਹੜੇ ਨੇ, ਉਹਨਾਂ ਦੇ ਬਾਰੇ 'ਚ ਵੀ ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਨੇ ਕਿ ਉਹ ਕਹਿ ਰਹੇ ਨੇ ਕਿ ਮੈਂ ਕਈ ਦਫਾ ਇਸ ਦੁਨੀਆ ਤੇ ਘਰ ਵਸਾਏ ਨੇ, ਆਇਆ ਵਾਂ, ਰਿਹਾ ਵਾਂ, ਕਦੀ ਕਿਸ ਸ਼ਕਲ 'ਚ, ਕਦੀ ਕਿਸ ਸ਼ਕਲ 'ਚ, ਲੇਕਿਨ ਫਿਰ ਵੀ ਜਿਹੜਾ ਹੈ ਨਾ ਮੇਰਾ ਤੇਰੇ ਨਾਲ ਉਹ ਤਾਲੁਕ ਨਹੀਂ ਜੁੜ ਸਕਿਆ ਜਿਹੜਾ ਜੁੜਨਾ ਚਾਹੀਦਾ ਸੀ। ਉਹ ਮਤਲਬ ਗੱਲ ਨਹੀਂ ਬਣੀ ਜਿਹੜੀ ਬਣਨੀ ਚਾਹੀਦੀ ਸੀ। ਤੇ ਇੱਥੋਂ ਇੱਕ ਇਹ ਸਵਾਲ ਮੇਰੇ ਪੈਦਾ ਹੋਇਆ ਕਿ ਆ ਕਬੀਰ ਜੀ, ਕਿਉਂਕਿ ਬਾਰ-ਬਾਰ ਜਨਮ ਤੇ ਉਹ ਲੈਂਦੇ ਨੇ ਨਾ ਜਿਨ੍ਹਾਂ ਦੀ ਜ਼ਿੰਦਗੀ ਸਹੀ ਨਾ ਗੁਜ਼ਰੀ ਹੋਵੇ, ਜਿਨ੍ਹਾਂ ਦੀ ਜ਼ਿੰਦਗੀ ਪਾਪ ਦੇ ਅੰਦਰ ਗੁਜ਼ਰੀ ਹੋਵੇ, ਉਹ ਬਾਰ-ਬਾਰ ਜਨਮ ਲੈਂਦੇ ਨੇ। ਕਿਆ ਕਬੀਰ ਜੀ ਦੇ ਜਿਹੜੇ ਪਹਿਲੋ ਜਨਮ ਸਨ, ਉਹ ਠੀਕ ਨਹੀਂ ਸਨ? ਮੇਰੇ ਖਿਆਲ 'ਚ ਐਸਾ ਸੋਚਣਾ ਵੀ ਪਾਪ ਹੈ ਐਸੇ ਮਹਾਨ ਪੁਰਸ਼ਾਂ ਦੇ ਬਾਰੇ 'ਚ। ਤੁਸੀਂ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਜਿਹੜਾ ਹੈ ਮੇਰਾ ਕਨਸੈਪਟ ਠੀਕ ਕਰਨਾ। ਤੇ ਇੱਥੇ ਗਿਆਨੀ ਸੰਤ ਸਿੰਘ ਜੀ ਮਸਕੀਨ ਨੇ ਦੱਸਿਆ ਕਿ ਜਿਹੜਾ ਪਾਠ ਕਰਨ ਵਾਲਾ ਹੈ, ਗੁਰਬਾਣੀ ਪੜ੍ਹਨ ਵਾਲਾ ਹੈ, ਉਹਦੇ ਵਿੱਚ ਕਮੀ ਹੈ। ਦੀਵਾ ਜਲਾ ਰਿਹਾ ਹੈ, ਹੋ ਸਕਦਾ ਉਹਦੇ ਅੰਦਰ ਵੱਟ ਨਾ ਹੋਣ, ਹੋ ਸਕਦਾ ਉਹਦੇ ਵਿੱਚ ਤੇਲ ਨਾ ਹੋਣ। ਮਤਲਬ ਇਹ ਹੈ ਕਿ ਜਿਹੜਾ ਗੁਰਬਾਣੀ ਪੜ੍ਹ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਰਿਹਾ ਹੈ, ਉਹਦੀ ਮਤਲਬ ਇਹ ਉਹਦਾ ਵਿਰਦ ਕਰ ਰਿਹਾ ਹੈ, ਉਹਦੇ ਅੰਦਰ ਕਮੀ ਹੈ। ਉਹ ਨਹੀਂ, ਮਤਲਬ ਇਹ ਉਸ ਤਰ੍ਹਾਂ ਨਹੀਂ ਕਰ ਰਿਹਾ ਜਿਸ ਤਰ੍ਹਾਂ ਉਹਨੂੰ ਕਰਨਾ ਚਾਹੀਦਾ ਸੀ, ਜਿਸ ਤਰ੍ਹਾਂ ਮਤਲਬ ਇਹ ਕੁਰਾਨ ਦੇ, ਮਤਲਬ ਇਹ ਜਿਸ ਤਰ੍ਹਾਂ ਨਮਾਜ਼ ਦੇ ਬਾਰੇ 'ਚ ਕਿ ਇਹ ਜਿਹੜੀ ਬੇਹਯਾਈ ਤੇ ਬੁਰਾਈਆਂ ਤੋਂ ਰੋਕਦੀ ਹੈ। ਇਨ الصلاة تنهى عن الفحشاء والمنکر, ਕਿ ਨਮਾਜ਼ ਬੇਹਯਾਈ ਤੇ ਬੁਰਾਈ ਤੋਂ ਰੋਕਦੀ ਹੈ। إن الصلاة تنهى عن الفحشاء والمنکر, ਬੇਸ਼ੱਕ ਨਮਾਜ਼ ਬੇਹਯਾਈ ਤੋਂ ਤੇ ਬੁਰਾਈ ਤੋਂ ਰੋਕਦੀ ਹੈ। ਲੇਕਿਨ ਫਿਰ ਵੀ ਲੋਕ ਨਮਾਜ਼ ਪੜ੍ਹਦੇ ਨੇ, ਬੁਰੇ ਕੰਮ ਵੀ ਕਰਦੇ ਨੇ, ਚੋਰੀਆਂ ਵੀ ਕਰਦੇ ਨੇ, ਝੂਠ ਵੀ ਬੋਲਦੇ ਨੇ, ਬੇਹਯਾਈ ਵੀ ਕਰਦੇ ਨੇ। ਇਹਦਾ ਮਤਲਬ ਇਹ ਕਿ ਨਮਾਜ਼ ਪੜ੍ਹਨ ਵਾਲੇ ਠੀਕ ਨੇ। ਅਗਰ ਨਮਾਜ਼ ਸਹੀ ਤਰ੍ਹਾਂ ਪੜ੍ਹੀ ਜਾਵੇ ਤੇ ਬੰਦਾ ਇਹਨਾਂ ਚੀਜ਼ਾਂ ਤੋਂ ਬਚ ਜਾਏਗਾ। ਇਹੀ ਨੁਕਤਾ ਗਿਆਨੀ ਸੰਤ ਸਿੰਘ ਜੀ ਮਸਕੀਨ ਜਿਹੜੇ ਨੇ ਇਸ ਕਥਾ ਦੇ ਅੰਦਰ ਸਮਝਾ ਰਹੇ ਨੇ। ਔਰ ਗਿਆਨੀ ਸੰਤ ਸਿੰਘ ਜੀ ਮਸਕੀਨ ਨੇ ਇਹ ਵੀ ਦੱਸਿਆ ਹੈ ਕਿ ਮਤਲਬ ਇਹ ਜਿਹੜੇ 99% ਘਰ ਨੇ ਜਿਹੜੇ, ਉਹ ਇਸਤਰੀ ਦੀ ਵਜ੍ਹਾ ਨਾਲ ਉਜੜਦੇ ਨੇ। ਔਰ ਇਹ ਦੱਸਿਆ ਕਿ ਵਕਤ ਗੁਜ਼ਰਦੇ ਨਾਲ ਨਾਲ ਅਗਰ ਇਸਤਰੀ ਢੰਗ ਨਾਲ ਜ਼ਿੰਦਗੀ ਗੁਜ਼ਾਰਦੀ ਤੇ ਉਹਦੀ ਪਕੜ ਜਿਹੜੀ ਹੈ ਵੱਧਦੀ ਜਾਂਦੀ ਹੈ, ਉਹਦੀ ਆਵਾਜ਼ ਵੀ ਮਰਦਾਨਾ ਹੋ ਜਾਂਦੀ ਹੈ, ਚੱਲਣਾ ਫਿਰਨਾ ਵੀ ਉਹਦਾ ਮਰਦਾਨਾ ਹੋ ਜਾਂਦਾ ਹੈ, ਯਾਨੀ ਉਹਦੀ ਅਕਲ ਵੱਧਦੀ ਹੈ।
اور اس طرح جدوں نویں نویلی دلہن آندی اے، نونہہ بندی اے، تے کیونکہ اس گھر دے وچ جیہڑی سس اے، اوہ وقت گزار چکی ہوندی، اوہدی پکڑ ودھ چکی ہوندی اے۔ اس وجہ نال نونہہ تے سس دے درمیان کلیش آندا اے، جس دی وجہ نال 99% اس استری دی وجہ نال، نونہہ سس دی لڑائی دی وجہ نال گھر اجڑ جاندے نیں۔ اور بہت ساریاں گلاں ਗਿਆਨੀ ਸੰਤ ਸਿੰਘ ਜੀ ਮਸਕੀਨ نے اس کتھا ਦੇ ਅੰਦਰ جیہڑیاں دسیاں، تسیں سنی اے کتھا پوری تے تہانوں ضرور پتہ چلیا ہوئے گا۔ اور تسیں دسنا کمنٹ باکس دے اندر آ کے اس ویڈیو دے بارے چ، اس کتھا ਦੇ بارے چ تسیں کی کہندے ہو۔ ویڈیو دا اختتام ایتھے کرنے آں، ملاں گے اک نویں ویڈیو دے نال۔